ਸੋ ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਰ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਹੋ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਜਿਹੜੀ ਮੈਂ ਕੱਲ੍ਹ ਵੀਡੀਓ ਪਾਈ ਹੋਈ ਸੀ, ਉਹ ਵੀਡੀਓ ਨੂੰ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ, thank you so. ਸੋ ਇਵੇਂ ਹੀ ਤੁਸੀਂ ਮੇਰੀ ਵੀਡੀਓ ਨੂੰ ਪਿਆਰ ਦਿੰਦੇ ਰਹੋ, ਸਾਡੇ ਚੈਨਲ ਨੂੰ ਪਿਆਰ ਦਿੰਦੇ ਰਹੋ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ Maa Putt di jodi। So thank you so much ਜਿਹੜੇ ਸਾਡੇ ਚੈਨਲ ਨੂੰ ਸਪੋਰਟ ਕਰਦੇ ਨੇ। ਸੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਤੇ ਥੋੜ੍ਹੀ ਜਿਹੀ ਵੀ ਵੀਡੀਓ ਸਾਡੀ ਵਧੀਆ ਲੱਗਦੀ ਹੋਵੇ ਤਾਂ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਵੀ ਆਪਾਂ ਇੱਕ ਵਧੀਆ ਸਰਬਤ ਤੇ ਇੱਕ ਡਰਿੰਕ ਵਧੀਆ ਜਿਹੀ ਬਣਾ ਕੇ ਤੁਹਾਨੂੰ ਆਪਾਂ ਦੱਸਾਂਗੇ ਤੇ ਬਹੁਤ ਵਧੀਆ ਵਾ। ਸੋ ਕੋਲਡ ਡਰਿੰਕ ਵਗੈਰਾ ਛੱਡ ਤੇ ਆਪਣੇ ਬੱਚਿਆਂ ਨੂੰ ਇੱਦਾਂ ਦੇ ਸਰਬਤ, ਜੂਸ ਵਗੈਰਾ ਬਣਾ ਕੇ ਘਰ ਦੇ ਵਿੱਚ ਹੀ ਪਿਆ ਲਓ, ਬਹੁਤ ਵਧੀਆ ਬਣਦੇ ਆ। ਤੇ ਸੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਉਹ ਸਰਬਤ ਕਿਵੇਂ ਬਣਦਾ ਹੈ ਤੇ ਬਹੁਤ ਈਜੀ ਆ, ਘਰ ਦੇ ਵਿੱਚ ਹੀ ਚੀਜ਼ਾਂ ਮਿਲ ਜਾਣਗੀਆਂ ਤੁਹਾਨੂੰ ਸਰਬਤ ਬਣਾਉਣ ਲਈ, ਕਿਤੇ ਵੀ ਜਾਣ ਦੀ ਲੋੜ ਨਹੀਂ ਪਏਗੀ। ਤੇ ਆਓ ਹੁਣ ਤੁਹਾਨੂੰ ਦੱਸਦੇ ਹਾਂ। ਸੋ ਇੱਥੇ ਆਪਾਂ ਕੀ ਕਰਨਾ ਹੈ, ਸ਼ੱਕਰ, ਜੇ ਤੁਹਾਡੇ ਕੋਲ ਸ਼ੱਕਰ ਆ ਤਾਂ ਤੁਸੀਂ ਸ਼ੱਕਰ ਦਾ ਇਸਤੇਮਾਲ ਕਰ ਸਕਦੇ ਹੋ, ਜੇ ਸ਼ੱਕਰ ਨਹੀਂ ਹੈਗੀ ਤਾਂ ਤੁਸੀਂ ਗੁੜ ਦਾ ਇਸਤੇਮਾਲ ਕਰ ਸਕਦੇ ਹੋ। ਸੋ ਗੁੜ ਨੂੰ ਕੀ ਕਰਨਾ, ਕਿਸੇ ਵੀ ਕੱਪੜੇ ਦੇ ਵਿੱਚ, ਚੰਗੇ ਕੱਪੜੇ, ਸਾਫ਼ ਸੁਥਰੇ ਕੱਪੜੇ ਦੇ ਵਿੱਚ ਤੁਸੀਂ ਇਹਨੂੰ ਕੁੱਟ ਲੈਣਾ ਹੈ। ਕੁੱਟ ਕੇ ਤੁਸੀਂ ਇੱਕ ਬਰਤਨ ਦੇ ਵਿੱਚ ਪਾ ਲੈਣਾ ਹੈ ਅਤੇ ਬਰਤਨ ਤੁਸੀਂ ਕੋਈ ਵੀ ਇਸਤੇਮਾਲ ਕਰ ਸਕਦੇ ਹੋ। ਬਰਤਨ ਦੇ ਵਿੱਚ ਪਾ ਕੇ ਉਸ ਤੋਂ ਬਾਅਦ ਤੁਸੀਂ ਇੱਕ ਗਲਾਸ ਪਾਣੀ ਦਾ ਪਾ ਕੇ ਉਸ ਤੋਂ ਬਾਅਦ ਇੱਕ ਗਲਾਸ ਪਾਣੀ ਦਾ ਹੋਰ ਪਾਉਣਾ। ਤੁਸੀਂ ਦੋ ਗਲਾਸ ਪਾਣੀ ਦੇ ਵਿੱਚ ਪਾਉਣੇ ਆ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਮੈਲਟ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਚੰਗੀ ਤਰ੍ਹਾਂ ਮਿਕਸ ਕਰਕੇ ਅਤੇ ਇਹ ਗੁੜ ਜਿਹੜਾ ਸੀ, ਇਹ ਮੇਰੀ ਫਰੈਂਡ ਨੇ ਮੈਨੂੰ ਭੇਜਿਆ ਸੀ, ਮੇਰੀ ਭੈਣ ਹੀ ਲੱਗਦੀ ਆ ਅਤੇ ਬਹੁਤ ਵਧੀਆ ਨੇਚਰ ਉਹਨਾਂ ਦਾ, ਉਹਨਾਂ ਨੇ ਮੈਨੂੰ ਭੇਜਿਆ ਹੋਇਆ ਸੀ। ਅਤੇ ਸੋ ਆਪਾਂ ਸ਼ੱਕਰ ਮੇਰੇ ਕੋਲ ਪਹਿਲਾਂ ਪਈ ਸੀ ਪਰ ਉਹ ਖਤਮ ਹੋ ਗਈ ਸੀ। ਸੋ ਚਲੋ ਅੱਜ ਇਹ ਗੁੜ ਮੇਰੇ ਕੰਮ ਆ ਗਿਆ ਅਤੇ ਸੋ ਆਪਾਂ ਸੋਚਿਆ ਕਿ ਚਲੋ ਆਪਾਂ ਸਰਬਤ ਬਣਾਉਂਦੇ ਹਾਂ। ਸੋ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਉਸ ਤੋਂ ਬਾਅਦ ਅਸੀਂ ਕੀ ਕਰਨਾ, ਉਸ ਤੋਂ ਬਾਅਦ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਆਪਾਂ ਕੋਈ ਵੀ ਢੇਲੀ ਵਗੈਰਾ ਨਹੀਂ ਰਹਿਣ ਦੇਣੀ ਹੈਗੀ ਵਿੱਚ, ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਅਤੇ ਜਿਹੜੇ ਉੱਪਰ ਕੋਈ ਵੀ ਸੌਂਫ ਵਗੈਰਾ ਵਾ ਜਾਂ ਕੁਛ ਵੀ ਆਇਆ ਉੱਪਰ, ਕਿਉਂਕਿ ਇਹ ਜਿਹੜਾ ਗੁੜ ਸੀ ਇਹ ਸੌਂਫ ਵਗੈਰਾ ਪਾ ਕੇ ਬਣਾਇਆ ਹੋਇਆ ਸੀ। ਅਤੇ ਇਹਨੂੰ ਆਪਾਂ ਪੌਣੀ ਦੇ ਨਾਲ ਛਾਣ ਲਾਂਗੇ ਇੱਕ ਬਰਤਨ ਦੇ ਵਿੱਚ, ਚੰਗੀ ਤਰ੍ਹਾਂ ਇਹਨੂੰ ਛਾਣ ਲਾਂਗੇ। ਅਤੇ ਤੁਸੀਂ ਗੁੜ ਆਪਣੇ ਅਕੋਰਡਿੰਗ ਪਾ ਸਕਦੇ ਹੋ, ਘੱਟ ਵੱਧ ਕਰ ਸਕਦੇ ਹੋ। ਸ਼ੱਕਰ ਆ ਅਤੇ ਸ਼ੱਕਰ ਵੀ ਆਪਣੇ ਅਕੋਰਡਿੰਗ ਤੁਸੀਂ ਪਾ ਸਕਦੇ ਹੋ। ਅਤੇ ਜੇ ਸ਼ੱਕਰ ਆ ਤੁਹਾਡੇ ਕੋਲ ਤਾਂ ਤੁਸੀਂ ਸ਼ੱਕਰ ਦਾ ਬਣਾ ਸਕਦੇ ਹੋ। ਵੈਸੇ ਤਾਂ ਸ਼ੱਕਰ ਦਾ ਹੀ ਜ਼ਿਆਦਾਤਰ ਬਣਾਉਂਦੇ ਆ, ਪਰ ਸਾਡੇ ਖਤਮ ਹੋ ਗਈ ਸੀ, ਇਸ ਕਰਕੇ ਆਪਾਂ ਗੁੜ ਦਾ ਬਣਾਇਆ। ਸੋ ਤੁਸੀਂ ਜ਼ਰੂਰ ਟਰਾਈ ਕਰਿਓ ਜੀ।
ਤੇ ਉਸ ਤੋਂ ਬਾਅਦ ਅਸੀਂ ਕੀ ਕਰਨਾ, ਇਹਨੂੰ ਇੱਕ ਸਾਈਡ 'ਤੇ ਰੱਖ ਦੇਣਾ ਤੇ ਆਪਾਂ ਇੱਕ ਗਲਾਸ ਇਹਦੇ ਵਿੱਚ ਦੁੱਧ ਦਾ ਪਾ ਦੇਣਾ ਹੈ ਜੀ। ਤੁਸੀਂ ਦੇਖ ਸਕਦੇ ਹੋ ਦੁੱਧ। ਸੋ ਇੱਕ ਗਲਾਸ ਆਪਾਂ ਦੁੱਧ ਦਾ ਪਾ ਦੇਣਾ ਹੈ। ਦੋ ਤਿੰਨ ਗਲਾਸ ਬੜੇ ਅਰਮਾਨ ਦੇ ਨਾਲ ਬਣ ਜਾਂਦੇ ਆ ਤੇ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ, ਠੰਡਾ ਹੁੰਦਾ ਹੈ। ਤੇ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਪਿਆ ਲਿਆ ਕਰੋ। ਜਦੋਂ ਵੀ ਬੱਚੇ ਸਕੂਲ ਤੋਂ ਵਾਪਸ ਆਉਂਦੇ ਆ ਤਾਂ ਤੁਸੀਂ ਉਹਨਾਂ ਤੋਂ ਪਹਿਲਾਂ ਹੀ ਬਣਾ ਕੇ ਰੱਖਿਆ ਕਰੋ। ਇਹਦੇ ਵਿੱਚ ਆਪਾਂ ਪਾਵਾਂਗੇ ਚੀਆ ਸੀਡਸ। ਸੋ ਇਹਨਾਂ ਨੂੰ ਮੈਂ ਭਿਉਂ ਕੇ ਰੱਖ ਦਿੱਤਾ ਸੀ ਰਾਤ ਨੂੰ, ਤੇ ਸੋ ਇਹਨਾਂ ਨੂੰ ਪਾਵਾਂਗੇ ਆਪਾਂ ਵਿੱਚ। ਬਹੁਤ ਇਹਦੇ ਨਾਲ ਵੀ ਟੇਸਟ ਹੁੰਦਾ ਤੇ ਬਹੁਤ ਵਧੀਆ, ਕਿਉਂਕਿ ਇਹ ਤੁਹਾਨੂੰ ਪਤਾ ਹੀ ਹੈ, ਹਰ ਸਰਬਤ ਵਿੱਚ ਇਹ ਇਸਤੇਮਾਲ ਹੁੰਦਾ ਹੀ ਹੈ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਕਤੀਰਾ ਗੂੰਦ, ਤੇ ਕਤੀਰਾ ਗੂੰਦ ਆਪਾਂ ਰਾਤ ਨੂੰ ਭਿਉਂ ਕੇ ਰੱਖਤੀ ਸੀ ਇਹ ਵੀ, ਤੇ ਹੁਣ ਆਪਾਂ ਇਹਨੂੰ ਵੀ ਪਾਵਾਂਗੇ। ਤੇ ਠੰਡੀ ਹੁੰਦੀ ਹੈ ਵੈਸੇ ਵੀ, ਤੇ ਬੱਚਿਆਂ ਨੂੰ ਜ਼ਰੂਰ ਦਿਆ ਕਰੋ, ਕਿਉਂਕਿ ਨਸੀਰ ਵਗੈਰਾ ਨਹੀਂ ਫੁੱਟਦੀ ਹੈਗੀ। ਤੇ ਕਤੀਰਾ ਗੂੰਦ ਵੀ ਜ਼ਰੂਰ ਦਿਆ ਕਰੋ। ਤੇ ਇਹਦੇ ਵਿੱਚ ਹੁਣ ਪਾਵਾਂਗੇ ਆਪਾਂ ਬਰਫ਼, ਤੇ ਬਰਫ਼ ਦੇ ਨਾਲ ਵੀ, ਕਿਉਂਕਿ ਬਰਫ਼ ਦੇ ਨਾਲ ਸਰਬਤ ਠੰਡਾ ਹੋ ਜਾਂਦਾ ਹੈ ਤੇ ਬਹੁਤ ਹੀ ਵਧੀਆ ਲੱਗਦਾ ਹੈ। ਤੇ ਇਹਦਾ ਫਲੇਵਰ ਤੁਸੀਂ ਦੇਖ ਸਕਦੇ ਹੋ, ਕਿੰਨਾ ਵਧੀਆ ਫਲੇਵਰ ਬਣ ਗਿਆ। ਸੋ ਇਹ ਬਹੁਤ ਪੁਰਾਣੇ ਤੋਂ ਪੁਰਾਣਾ ਸਰਬਤ ਹੈ। ਸਾਡੇ ਬਜ਼ੁਰਗ ਸਾਰੇ ਹੀ ਇਹ ਸਰਬਤ ਦਾ ਇਸਤੇਮਾਲ ਕਰਦੇ ਹੁੰਦੇ ਸੀ, ਪੀਂਦੇ ਸੀ। ਤੇ ਹੁਣ ਤੁਸੀਂ ਗੁਰਦੁਆਰਿਆਂ ਦੇ ਵਿੱਚ ਵੀ ਚੱਲ ਜਾਓ ਤੇ ਉਹ ਇਹ ਸਰਬਤ ਤਿਆਰ ਹੁੰਦਾ ਹੈ। ਕਿਤੇ ਵੀ ਤੁਸੀਂ ਚੱਲ ਜਾਓਗੇ ਤਾਂ ਇਹ ਸਰਬਤ ਤਿਆਰ ਹੁੰਦਾ ਹੈ। ਤੇ ਹਲੇ ਵੀ ਮਤਲਬ ਕਿਤੇ ਨਾ ਕਿਤੇ ਇਹ ਸਾਨੂੰ ਵੇਖਣ ਨੂੰ ਮਿਲ ਹੀ ਜਾਂਦਾ ਹੈ ਤੇ ਬਹੁਤ ਜ਼ਿਆਦਾ ਟੇਸਟੀ ਆ। ਪੁਰਾਣੇ ਤੋਂ ਪੁਰਾਣਾ ਸਰਬਤ ਬਹੁਤ ਵਧੀਆ ਹੈ ਤੇ ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਦੇਖੋ ਤੁਸੀਂ ਫਲੇਵਰ, ਕਲਰ ਦੇਖੋ ਤੁਸੀਂ ਕਿੰਨਾ ਚੇਂਜ ਹੋ ਗਿਆ। ਸੋ ਮੈਂ ਤੁਹਾਨੂੰ ਟੇਸਟ ਕਰਕੇ ਦੱਸਦੀ ਹਾਂ ਜੀ। ਤੇ ਸੋ ਬਹੁਤ ਜ਼ਿਆਦਾ ਯਮੀ ਆ, ਤੇ ਤੁਸੀਂ ਜ਼ਰੂਰ ਆਪਣੇ ਬੱਚਿਆਂ ਨੂੰ ਜਦੋਂ ਵੀ ਸਕੂਲ ਤੋਂ ਵਾਪਸ ਆਉਂਦੇ ਆ, ਪਹਿਲਾਂ ਬਣਾ ਕੇ ਰੱਖੋ ਤੇ ਆਪਣੇ ਬੱਚਿਆਂ ਨੂੰ ਟੇਸਟ ਕਰਵਾਓ। ਤੇ ਕੋਲਡ ਡਰਿੰਕ ਵਗੈਰਾ ਛੱਡ ਦਿਓ ਤੇ ਬਾਹਰ ਦੀਆਂ ਚੀਜ਼ਾਂ ਖਾਣੀਆਂ ਛੱਡ ਦਿਓ ਤੇ ਬੱਚਿਆਂ ਨੂੰ ਇਹ ਚੀਜ਼ਾਂ ਬਣਾ ਕੇ ਦਿਆ ਕਰੋ। ਇੱਕ ਤਾਂ ਬੱਚੇ ਵਧੀਆ ਰਹਿੰਦੇ ਆ ਤੇ ਉਹਨਾਂ ਦੀ ਸਿਹਤ ਵੀ ਸੋਹਣੀ ਰਹਿੰਦੀ ਆ ਤੇ ਕੋਈ ਵੀ ਪ੍ਰੋਬਲਮ ਕ੍ਰੀਏਟ ਨਹੀਂ ਹੁੰਦੀ ਹੈਗੀ। ਸੋ ਤੁਸੀਂ ਦੇਖ ਸਕਦੇ ਹੋ ਕਿ ਕਲਰ ਕਿੰਨਾ ਵਧੀਆ ਹੈ ਤੇ ਸਰਬਤ ਕਿੰਨਾ ਟੇਸਟੀ ਆ। ਸੋ ਮਿਲਦੇ ਹਾਂ ਅਗਲੀ ਨੈਕਸਟ ਵੀਡੀਓ ਦੇ ਨਾਲ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।